ਇਹ ਇੰਨਾ ਜਪ ਕਰਦਾ, ਇਹਦੀ ਤਰੱਕੀ ਕਿਉਂ ਨਹੀਂ? ਕਿਉਂਕਿ ਅੱਜ ਦਾ ਸੰਬੰਧ ਨਾਮ ਨਾਲ। ਦੇਖੋ ਤੁਸੀਂ ਸੂਝਵਾਨ ਬੈਠੇ ਹੋ, ਦਵਾਈ ਖਾਈ ਜਾਓ ਤੇ ਪਰਹੇਜ਼ ਨਾ ਕਰੋ, ਦਵਾਈ ਅਸਰ ਕਰ ਜਾਏਗੀ? ਤੁਸੀਂ ਕੋਈ ਦਵਾਈ ਲੈ ਲਓ, ਹੋਮਿਓਪੈਥੀ ਲੈ ਲਓ, ਆਯੁਰਵੈਦਿਕ ਲੈ ਲਓ, ਐਲੋਪੈਥੀ ਆ ਜਿਹੜੀ ਅੰਗਰੇਜ਼ੀ ਦਵਾਈ ਕਹਿੰਦੇ ਆ, ਕੋਈ ਵੀ ਦਵਾਈ ਲਓਗੇ, ਡਾਕਟਰ ਵੈਦ ਹਕੀਮ ਕਹੇਗਾ ਦਵਾਈ ਅਸਰ ਤਾਂ ਕਰੇਗੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੇ, ਇਹਨਾਂ ਚੀਜ਼ਾਂ ਦੀ ਇਹ ਤੂੰ ਬਚ ਕੇ ਰਹੀਂ। ਹੁਣ ਜਪ ਕਰਨੇ ਆ, ਅਸਰ ਕਿਉਂ ਨਹੀਂ ਹੋ ਰਿਹਾ? ਮੈਂ ਆਪਣੀ ਗੱਲ ਕਰਨ ਲੱਗਾ, ਅੰਦਰ ਕਿਉਂ ਨਹੀਂ ਅਸਰ ਹੋ ਰਿਹਾ? ਪਿਆਰਿਓ, ਰਸਨਾ ਨਾਲ ਤੇ ਵਾਹਿਗੁਰੂ ਏ। ਇਹਦੇ ਤਕਰੀਬਨ ਇੱਕ ਸਾਡੇ ਗੁਰਮੁਖ ਪਿਆਰੇ ਬੜੇ ਅਭਿਆਸੀ ਹੋਏ ਨੇ ਜੀ, ਉਹਨਾਂ ਨੇ ਇੱਕ ਜ਼ਿਕਰ ਕੀਤਾ, ਕਹਿੰਦੇ 10 ਤਰ੍ਹਾਂ ਦਾ ਪਰਹੇਜ਼ ਬੰਦਾ ਕਰੇ ਤੇ ਅੰਦਰ ਨਾਮ ਚੱਲ ਪੈਂਦਾ ਹੈ। 10 ਤਰ੍ਹਾਂ ਦਾ ਪਰਹੇਜ਼ ਕੀ ਭਾਈ ਸਾਹਿਬ ਨੇ ਲਿਖਿਆ, ਪੁੱਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਦਵਾਈ ਰੋਜ਼ ਲੈ ਆਉਂਦਾ ਹੈ ਤੇ ਪਰਹੇਜ਼ ਰੱਖਦਾ ਨਹੀਂ। ਮੈਂ ਇੱਕ ਦਿਨ ਮਜ਼ਾਕ 'ਚ ਕਿਹਾ ਮੰਜੀ ਸਾਹਿਬ, ਸ਼ੂਗਰ ਦੀ ਗੋਲੀ ਤਕਰੀਬਨ ਸਾਰੇ ਖਾਂਦੇ ਅੱਜ ਕੱਲ੍ਹ, ਹਨਾ? ਉਧਰੋਂ ਸ਼ੂਗਰ ਗੋਲੀ ਖਾਈ ਜਾਂਦੇ, ਉਧਰੋਂ ਜਲੇਬੀਆਂ ਖਾਈ ਜਾਂਦੇ ਆ, ਹੈਂ, ਉਧਰੋਂ ਬਲੱਡ ਪ੍ਰੈਸ਼ਰ ਦੀ ਗੋਲੀ ਸਿਰੇ ਚੜਾਈ ਰੱਖਦੇ ਆ ਤੇ ਉਧਰੋਂ ਪਕੌੜੇ ਕੋਈ ਨਹੀਂ ਛੱਡਦੇ। ਤੇ ਉਂਝ ਵੈਸੇ ਸਾਨੂੰ ਧਿਆਨ ਦੇਣਾ ਚਾਹੀਦਾ ਆਪਣੀ ਸਿਹਤ ਵਾਲੇ ਪਾਸੇ। ਇਹ ਸਿਹਤ ਕਾਇਮ ਰਹੇਗੀ ਤੇ ਬੰਦਗੀ ਕਰੇਗੀ। ਜੇ ਪਿਆਰਿਓ ਘੋੜੀ ਬਿਮਾਰ ਹੋ ਗਈ ਤੇ ਸਫ਼ਰ ਤੇ ਕਿੰਨੇ ਕਰਾਉਣਾ ਹੈ? ਜੇ ਗੱਡੀ ਵੀ ਖਰਾਬ ਹੋ ਗਈ। ਪਰ ਮੈਂ ਬੇਨਤੀ ਕਰਾਂਗਾ ਜੀ, ਉਹ ਕਹਿੰਦੇ ਹੁੰਦੇ ਸਨ ਕਿ 10 ਤਰ੍ਹਾਂ ਦਾ ਪਰਹੇਜ਼ ਰੱਖੋਗੇ ਤੇ ਰਸਨਾ ਮਾਲਾ ਬਣੇਗੀ, ਜਪ ਅੰਦਰ ਅਸਰ ਕਰੂਗਾ। 4 ਤਾਂ ਜੀਭ ਦੇ ਪਰਹੇਜ਼ ਨੇ। ਮੈਨੂੰ ਯਾਦ ਹੈ ਮੈਂ ਕਈ ਸਾਲ ਪਹਿਲਾਂ ਇੱਥੇ ਕੀਤੀ ਕਥਾ, ਉਹ ਉਸ ਸਥਾਨ ਤੇ ਮੈਂ 15-17 ਸਾਲ ਕਹਿ ਸਕਨੇ। ਸਭ ਤੋਂ ਪਹਿਲਾਂ ਜਿਹਨੇ ਜਪ ਕਰਨਾ ਉਹਦੀ ਰਸਨਾ ਦਾ ਪਰਹੇਜ਼ ਹੋਣਾ ਚਾਹੀਦਾ, ਉਹ ਫਿੱਕਾ ਨਾ ਬੋਲੇ। ਦੂਜਾ ਉਹਦਾ ਪਰਹੇਜ਼ ਹੋਣਾ ਚਾਹੀਦਾ ਹੈ ਕਿ ਉਹ ਨਿੰਦਿਆ ਨਾ ਕਰੇ। ਤੀਸਰਾ ਪਰਹੇਜ਼ ਹੋਣਾ ਚਾਹੀਦਾ ਚੁਗਲੀ ਨਾ ਕਰੇ। ਚੌਥਾ ਜ਼ਬਾਨ ਦਾ ਪਰਹੇਜ਼ ਹੋਣਾ ਚਾਹੀਦਾ ਝੂਠ ਨਾ ਬੋਲੇ। ਇੰਨਾ ਕੰਟਰੋਲ ਕਰਕੇ ਜਪ ਕਰੋ ਤੇ ਪਿਆਰਿਓ ਸੱਚੀ ਕਹਿਣਾ ਕਿ ਵੇਖੋ ਦੂਜੇ ਦਿਨ ਸਿਮਰਨ ਦਾ ਅਸਰ ਕੀ ਹੁੰਦਾ ਹੈ। ਮੈਂ ਦਵਾਈ ਖਾ ਰਿਹਾ, ਵਾਹਿਗੁਰੂ ਕਹਿ ਰਿਹਾ, ਪਰ ਬਾਹਰ ਨਿਕਲ ਕੇ ਮੈਂ ਗਾਲੀ ਗਲੋਚ ਵੀ ਕਰਨਾ ਪਿਆ, ਫਿੱਕਾ ਬੋਲ ਰਿਹਾ। ਕਿਉਂਕਿ ਫਿੱਕਾ ਬੋਲਣ ਨਾਲ ਜਿਹੜਾ ਜਪ ਕੀਤਾ ਉਹਨੇ ਨਹੀਂ ਅਸਰ ਕਰਨਾ। ਸਿੱਧੀ ਗੱਲ, ਦਵਾਈ ਖਾ ਲਈ ਪਰ ਜਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਾਇਆ ਉਹ ਨਹੀਂ ਕੀਤਾ। ਗੁਰੂ ਜੀ ਨੇ ਕਿਹਾ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ, ਇਹ ਪਰਹੇਜ਼ ਨਹੀਂ। ਪਹਿਲੀ ਬੇਨਤੀ ਹੈ ਕਿ ਜੀਭ ਦੇ 3-4 ਪਰਹੇਜ਼ ਨੇ। ਜ਼ਬਾਨ ਤੋਂ ਜਿਹਨੇ ਜਪ ਸ਼ੁਰੂ ਕਰਨਾ ਉਹ ਆਪਣਾ ਫਿੱਕਾਪਨ, ਕੌੜੇ ਬੋਲਾਂ ਤੇ ਕੰਟਰੋਲ ਕਰੇ। ਦੂਜਾ ਸ਼ਬਦ ਮੈਂ ਵਰਤਿਆ ਝੂਠ। ਜੇ ਬੰਦਾ ਜਪ ਵੀ ਕਰੀ ਜਾਂਦਾ, ਝੂਠ ਵੀ ਜਪ ਕਰੀ ਜਾਂਦਾ, ਤੁਸੀਂ ਦੱਸੋ ਸਿਮਰਨ ਅਸਰ ਕਰ ਜੂਗਾ ਜੀ? ਤੀਸਰੀ ਬੇਨਤੀ, ਚੁਗਲੀ ਕਰਨੀ, ਜਿਹੜੀ ਬੜੀ ਭੈੜੀ ਬਿਮਾਰੀ ਹੈ, ਬਹੁਤ ਜ਼ਿਆਦਾ। ਮੈਂ ਇੱਕ ਵਾਰ ਕਿਹਾ ਸੀ, ਨਿੰਦਕ ਬੰਦਾ ਛੇਤੀ ਫੜਿਆ ਜਾਂਦਾ, ਚੁਗਲ ਨਹੀਂ ਫੜਿਆ ਜਾਂਦਾ। ਚੁਗਲ ਕਈ ਕਈ ਸਾਲ ਕੱਢ ਜਾਂਦਾ। ਨਿੰਦਿਆ ਤੇ ਚੁਗਲੀ ਵਿੱਚ ਫਰਕ ਹੈ ਜੀ ਥੋੜਾ ਜਿਹਾ, ਕਿਉਂਕਿ ਆਪਾਂ ਸਾਰੇ, ਸਾਡਾ ਸਵਾਲ ਹੈ ਜੀ ਇੰਨਾ ਜਪ ਹੁੰਦਾ ਜੀ, ਇਹ ਫਾਇਦਾ ਕਿਉਂ ਨਹੀਂ ਹੋ ਰਿਹਾ? ਕਿਉਂਕਿ ਦਵਾਈ ਅਸਰ ਤਾਂ ਕਰੇਗੀ ਜੇ ਆਪਾਂ ਪਰਹੇਜ਼ ਕਰਾਂਗੇ। ਤਾਂ ਚੁਗਲਖੋਰ, ਚੁਗਲੀ ਜਿਹੜਾ ਬੰਦਾ ਰਸਨਾ ਤੋਂ ਕਰ ਰਿਹਾ, ਕਿਵੇਂ ਅੰਦਰ ਚੱਲੇਗਾ ਨਾ? ਚੁਗਲਖੋਰ ਦੋਨਾਂ ਪਾਸਿਆਂ ਤੋਂ ਆਪਣੇ ਦਿਖਾਉਂਦਾ ਹੈ, ਨਿੰਦਕ ਨਹੀਂ ਦਿਖਾਉਂਦਾ। ਨਿੰਦਕ ਕਮਲਾ ਹੁੰਦਾ ਹੈ, ਚੁਗਲਖੋਰ ਚਾਤੁਰ ਹੁੰਦਾ ਹੈ। ਮੇਰੀ ਫਿਰ ਬੇਨਤੀ ਸੁਣਿਓ, ਮੰਨ ਲਓ ਦੋ ਭਰਾ ਆਪਸ ਚ ਲੜ ਪਏ ਆ ਤੇ ਚੁਗਲਖੋਰ ਜਾਂਦਾ, ਉਹਨੂੰ ਕਹਿੰਦਾ ਤੂੰ ਬੜਾ ਚੰਗਾ ਸੈਂ, ਸੱਚੀ ਮੁੱਚੀ ਤੇਰੇ ਵਰਗਾ ਬੰਦਾ ਕੋਈ ਨਹੀਂ, ਤੇਰਾ ਭਰਾ ਇਹੋ ਜਿਹਾ, ਮੈਂ ਕੱਲ ਲੰਘਦਾ ਪਿਆ ਸਾਂ, ਮੈਨੂੰ ਆਹ ਗੱਲਾਂ ਕੀਤੀਆਂ। ਉਹ ਬੰਦਾ ਨਾ ਫੂਕ ਚ ਆ ਜਾਂਦਾ ਵੀ ਇਹ ਮੇਰੇ ਹੱਕ ਦਾ ਹੈ। ਉਹ ਫਿਰ ਜਦੋਂ ਉਹਦੇ ਹੱਕ 'ਚ ਬੋਲਦਾ, ਉਹ ਭੜਾਸ ਅੰਦਰੋਂ ਆਪਣੇ ਭਰਾ ਦੇ ਵਿਰੁੱਧ ਕੱਢਦਾ ਤੇ ਸ਼ਾਮ ਨੂੰ ਉਹਦੇ ਘਰ ਅੱਪੜ ਜਾਂਦਾ। ਉਹ ਮੈਂ ਲੰਘਦਾ ਪਿਆ ਸਾਂ, ਮੈਨੂੰ ਟੱਕਰ ਗਿਆ, ਤੇਰੇ ਬਾਰੇ ਤੇ ਇੰਨਾ ਭੈੜਾ ਕਿਹਾ, ਮੈਂ ਉਹਨੂੰ ਸਮਝਾਇਆ ਵੀ ਨਹੀਂ ਨਹੀਂ ਤੁਸੀਂ ਭਰਾ ਹੋ। ਉਹ ਦੂਜਾ ਸਮਝਦਾ ਮੇਰੇ ਹੱਕ 'ਚ। ਉਹ ਕਈ ਕਈ ਸਾਲ ਜੇ ਆਪਸ 'ਚ ਨਾ ਬੋਲਣ ਤੇ ਚੁਗਲਖੋਰ ਦਾ ਕੰਮ ਚੱਲੀ ਜਾਂਦਾ, ਤੇ ਜਿੱਦਣ ਆਪਸ ਸੁਲ੍ਹਾ ਹੋ ਜਾਂਦੀ ਏ, ਚੇਤੇ ਰੱਖਿਓ, ਉਦੋਂ ਸਭ ਤੋਂ ਪਹਿਲਾ ਤਵਾ ਚੁਗਲਖੋਰ ਦਾ ਲੱਗਦਾ ਹੈ। ਚੁਗਲੀ ਕਰਨੀ ਇਹ ਅੰਦਰ ਦਾ ਰਸ ਨਹੀਂ ਬਣਨ ਦਿੰਦੀ ਪਿਆਰਿਓ। ਮੈਂ ਬੇਨਤੀ ਕੀਤੀ, ਫਿੱਕਾ ਬੋਲਣਾ, ਝੂਠ ਬੋਲਣਾ, ਤੀਜੀ ਗੱਲ ਚੁਗਲੀ ਕਰਨੀ, ਚੌਥੀ ਜ਼ਬਾਨ ਦੇ ਨਾਲ ਲਗਾਤਾਰ ਨਿੰਦਿਆ ਕਰੀ ਜਾਣੀ। ਮੈਨੂੰ ਬਖਸ਼ ਦਿਓ, ਨਿੰਦਕ ਬੰਦੇ ਦੇ ਅੰਦਰ ਕਦੀ ਨਾਮ ਦਾ ਰਸ ਨਹੀਂ ਪੈਦਾ ਹੋ ਸਕਦਾ। ਇਹ ਚਾਰ ਪਰਹੇਜ਼ ਜ਼ਬਾਨ ਦੇ ਨੇ।